ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਅੱਜ ਹਰ ਪਾਸੇ ਜਿਹੜੀ ਦਸ਼ਾ ਬਣੀ ਪੰਥ ਦੀ, ਉਹ ਗੁਲਾਮੀ ਦੇ ਰਾਹ ਤੇ ਤੁਰ ਰਹੇ ਆਪਾਂ ਸਾਰੇ। ਕੋਈ ਦੂਰ ਦੀ ਗੱਲ ਨਹੀਂ, ਦੇਸ਼ ਅੰਦਰ ਕਦੇ ਅਸੀਂ ਵੀ ਹੁੰਦੇ ਸਾਂ ਸ਼ਾਨ ਵਾਲੇ, ਅਣਖਿਆਨ ਵਾਲੇ, ਤੇਗ ਵਾਲੇ, ਕਿਰਪਾਨ ਵਾਲੇ, ਭੇਟਾ ਧਰਦੇ ਸਨ ਕਾਬਿਲ ਈਰਾਨ ਵਾਲੇ, ਬਿਨਾਂ ਪੁੱਛਿਆ ਨਾ ਇੱਧਰ ਝਾਕਦੇ ਸੀ ਸਾਡੇ ਸਿਰਾਂ ਤੇ ਹੁਕਮ ਚਲਾਉਣ ਵਾਲੇ। ਸਾਡਾ ਆਪਣਾ ਨਿਸ਼ਾਨ ਸੀ, ਉਹ ਨਿਸ਼ਾਨ ਦਾ ਰੰਗ ਸੀ ਨੀਲਾ। ਇਹ ਨੀਲਾ ਰੰਗ ਜਿਹੜਾ ਪੰਥ ਦਾ ਸੀ। ਇੱਕ ਲੱਖ ਪੰਤਾਲੀ ਹਜ਼ਾਰ ਮੁਰੱਬਾ ਮੀਲ ਖਾਲਸਾ ਰਾਜ ਜਦੋਂ ਅਸੀਂ ਫਤਿਹ ਕੀਤਾ, ਜਿੱਤ ਹਾਸਲ ਕੀਤੀ, ਉਹਨਾਂ ਸਮਿਆਂ ਦੇ ਵਿੱਚ ਹਰ ਪਾਸੇ ਨੀਲਾ ਰੰਗ ਚਲਾਇਆ ਗਿਆ। ਪਰ ਜਿਵੇਂ ਅੱਜ ਦੀ ਆਪਾਂ ਦਿਸ਼ਾ ਵੇਖਦੇ ਹਾਂ, ਜਿੰਨੇ ਵੀ ਗੁਰੂ ਘਰ ਨੇ, ਸ਼੍ਰੋਮਣੀ ਕਮੇਟੀ ਦੇ ਗੁਰਦੁਆਰਾ ਸਾਹਿਬ ਤੁਸੀਂ ਜਾ ਕੇ ਵੇਖ ਲਓ, ਜਿੰਨਾ ਵੀ ਕਾਰਗੁਜ਼ਾਰੀ ਹੱਥਾਂ ਵਿੱਚ ਆਈ ਹੈ ਸ਼੍ਰੋਮਣੀ ਕਮੇਟੀ ਦੇ, ਭਾਵੇਂ ਉਹ ਅੱਜ ਮੈਂ ਬੇਰ ਸਾਹਿਬ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਸਤੇ ਗਿਆ ਸੀ ਸੁਲਤਾਨਪੁਰ ਲੋਧੀ, ਉੱਥੇ ਜਦੋਂ ਮੈਂ ਰੰਗ ਵੇਖਿਆ ਬਸੰਤੀ, ਜਿਹੜਾ ਕਿ ਆਪਾਂ ਭਗਵੰਤ ਮਾਨ ਦੇ ਸਿਰ ਤੇ ਪੱਗ ਬੱਧੀ ਵੇਖਦੇ ਹਾਂ। ਹੁਣ ਮੈਂ ਇਹ ਨਹੀਂ ਕਹਿੰਦਾ ਵੀ ਇਹ ਜਿਹੜਾ ਕਾਰ ਜਿਹੜੀ ਕਾਰ ਕੀਤਾ ਇਹ ਭਗਵੰਤ ਮਾਨ ਨੇ ਕੀਤਾ, ਲੇਕਿਨ ਜਿਹੜੇ ਜਿਨ੍ਹਾਂ ਦੇ ਹੱਥ ਕਾਰਗੁਜ਼ਾਰੀ ਆ, ਜਿਹੜੀ ਸ਼੍ਰੋਮਣੀ ਕਮੇਟੀ ਆ, ਉਹ ਸੁੱਤੀ ਆ, ਉਹਨਾਂ ਨੂੰ ਨਹੀਂ ਦਿਖਦਾ ਕਿ ਪੰਥ ਦਾ ਰੰਗ ਕਿਹੜਾ। ਤੇ ਜਿਹੜੇ ਕੌਮ ਦੇ ਆਪਣੇ ਆਪ ਨੂੰ ਲੀਡਰ ਅਖਵਾਉਣ ਵਾਲੇ ਆ, ਜਿਹੜੇ ਨਿਹੰਗ ਸਿੰਘ ਦਲ ਪੰਥ ਆ, ਜਥੇਬੰਦੀਆਂ ਦੇ ਆਗੂ ਜਰਨੈਲ ਆ, ਉਹ ਗੂੜ੍ਹੀ ਨੀਂਦੇ ਜਿਹੜੇ ਸੁੱਤੇ ਆ, ਉਹਨਾਂ ਨੂੰ ਜਗਾਉਣ ਵਾਸਤੇ ਬੇਨਤੀ ਕਰਦਾ ਕਿ ਭਾਈ ਜਾਗੋ, ਅੱਜ ਤੁਹਾਡੇ ਨਿਸ਼ਾਨ ਜਿਹੜੇ ਉਹਨਾਂ ਦੇ ਰੰਗ ਬਦਲਤੇ ਆ। ਤੇ ਚੇਤਾ ਰੱਖਿਓ, ਇੱਕ ਦਿਨ ਉਹ ਦਿਨ ਦੂਰ ਨਹੀਂ ਆ ਜਿੱਦਣ ਉਹਨਾਂ ਨੇ ਤੁਹਾਡੀਆਂ ਪੱਗਾਂ ਲੁਹਾ ਕੇ ਟੋਪੀਆਂ ਵਾਲੇ ਉੱਥੇ ਫਿੱਟ ਕਰਨੇ ਜੀ, ਠੀਕ ਆ, ਫਿਰ ਤੁਹਾਡੀਆਂ ਚੀਕਾਂ ਨਿਕਲਣੀਆਂ। ਇੱਕ ਕਹਾਵਤ ਹੈ, ਕਹਿੰਦੇ ਵੀ ਜਿੰਨਾ ਚਿਰ ਬੰਦੇ ਨੂੰ ਜੁੱਤੀ ਨਹੀਂ ਨਾ ਵਗਦੀ, ਓਨਾ ਚਿਰ ਬੰਦੇ ਨੂੰ ਅਕਲ ਨਹੀਂ ਆਉਂਦੀ। ਪਰ ਪਤਾ ਨਹੀਂ ਆਪਾਂ ਕਿਹੜੀ ਮਿੱਟੀ ਦੇ ਬਣੇ ਆ, ਸਭ ਤੋਂ ਵੱਧ ਆਪਣੇ ਨਾਲ ਬਦਸਲੂਕੀ ਹੁੰਦੀ, ਸਭ ਤੋਂ ਵੱਧ ਆਪਾਂ ਕੁੱਟ ਵੀ ਖਾਂਦੇ ਆ, ਤੇ ਖਾਂਦੇ ਵੀ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਅੱਜ ਤੱਕ ਸਾਡਾ ਬੁਰਾ ਹੀ ਤੱਕਿਆ, ਸਾਡਾ ਕਦੇ ਭਲਾ ਕੀਤਾ ਹੀ ਨਹੀਂ। ਤੇ ਮੈਂ ਸਾਰੇ ਪੰਥ ਨੂੰ ਇਹ ਬੇਨਤੀ ਕਰਦਾ ਵੀ ਟੋਪੀਆਂ ਵਾਲਿਆਂ ਨਾਲ ਕਾਬਜ ਨਾ ਕਰੋ, ਬੰਦੇ ਦੇ ਪੁੱਤਾਂ ਨੂੰ ਜਿਹੜੇ ਸੁੱਤੇ ਆ ਉਹ ਜਾਗੋ ਤੇ ਜ਼ਿੰਮੇਵਾਰੀ ਸਮਝਦਾ ਆ ਇਹ ਰੰਗ ਬਦਲੋ ਤੇ ਨੀਲੇ ਰੰਗ ਪੰਥ ਦੇ ਉੱਤੇ ਚੜਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.